ਉਹ ਤੁਹਾਨੂੰ ਦਿਖਾਉਂਦੇ ਆ। ਇਹ ਬੰਦੇ ਆ, ਤਾਂ ਉਹਨਾਂ ਦੀਆਂ ਸ਼ਕਲਾਂ ਤੁਹਾਨੂੰ ਦਿਖਾਉਂਦੇ ਆ ਕਿ ਜਿਹੜੇ ਇਹ ਚਿੱਟੇ ਦਾ ਕਾਰੋਬਾਰ ਕਰਦੇ ਸੀ। ਇੱਕ ਕਿਲੋ ਚਿੱਟਾ ਸੀ, ਕਿੱਥੋਂ ਜਾਣਾ ਸੀ, ਕਿੱਥੇ ਸਪਲਾਈ ਕਰਨੀ, ਸਾਰਾ ਤੁਸੀਂ ਸੁਣਿਆ। ਐਸਐਸਪੀ ਸਾਹਿਬ ਨੇ ਪ੍ਰੈਸ ਕਾਨਫਰੰਸ ਕੀਤੀ ਤੇ ਹੁਣ ਤੁਹਾਨੂੰ ਦਿਖਾਉਂਦੇ ਕਿ ਬੰਦੇ ਕਿਹੜੇ ਸੀ। ਉਹਨਾਂ ਨੂੰ ਅਗਲੀ ਕਾਰਵਾਈ ਲਈ ਲਿਆਂਦਾ ਜਾ ਰਿਹਾ ਤੇ ਤੁਹਾਨੂੰ ਉਹ ਬੰਦੇ
ਅਸ਼ੋਕ, ਕਿਉਂ ਹੱਥ ਪੈਰ ਚਲਾ ਯਾਰ, ਬਾਊ ਬਣ ਕੇ ਰਿਹਾ ਆਰਡਰ ਦੇ।
ਹੱਸੀ ਜਾਂਦੇ ਆ ਤੇ ਸੰਗ ਸ਼ਰਮ ਕੋਈ ਨਾ, ਹੱਸੀ ਜਾਂਦੇ ਆ। ਇਹ ਕਹਿੰਦੇ ਅਸੀਂ ਵੀਡੀਓ ਜਾਵਾਂਗੇ, ਫੋਟੋ ਜਾਵਾਂਗੇ। ਕੋਈ ਨਹੀਂ, ਦਿਖਾਉਂਦੇ ਹਾਂ, ਬਣਾਉਂਦੇ ਹੀਰੋ ਥੋੜਾ ਜਿਹਾ ਫੇਸ ਕਵਰ ਕਰ ਲੈ ਕਾਕਾ।
ਇਹ ਪੰਚਾਇਤ ਲੱਗਦੀ ਇਸੇ ਕੰਮ।
ਡਿਜ਼ਾਈਨ ਵਾਲੇ ਕੱਪੜੇ ਦੇ ਯਾਰ ਯਾਰ ਹੈਂ, ਬੈਕ ਕੈਮਰਾ ਕਰਕੇ ਦਿਖਾਉਂਦੇ ਉਹਨੂੰ ਡਿਜ਼ਾਈਨ। ਹਾਂ
ਉਹਦੇ ਕਿੱਥੇ ਗਾਈ ਜਾਣਾ ਹੈ।
ਲੋ ਜੀ, ਪੁਲਿਸ ਕਨਾਲ ਕਲੋਨੀ ਦੀ ਪੁਲਿਸ ਹੈ, ਤਾਂ ਇਹ ਬੰਦੇ ਲੈ ਕੇ ਅਗਲੀ ਕਾਰਵਾਈ ਜਿਹੜੀ ਲਈ ਜਿਹੜੇ ਇਹ ਉਹਨਾਂ ਨੂੰ ਲਿਆ ਰਹੀ ਹੈ ਬੰਦਿਆਂ ਨੂੰ। ਜਿਹੜੇ ਕਿਲੋ ਸੀ ਕਿਲੋ
ਇੱਕ ਕਿਲੋ ਪੰਜ ਗ੍ਰਾਮ,
ਇੱਕ ਕਿਲੋ ਪੰਜ ਗ੍ਰਾਮ ਸੀ, ਪੰਜ ਗ੍ਰਾਮ ਘਟਾਤਾ ਸੀ ਮੈਂ, ਸੌਰੀ, ਇੱਕ ਕਿਲੋ ਪੰਜ ਗ੍ਰਾਮ ਸੀਗਾ ਤੇ
ਪੰਜ ਗ੍ਰਾਮ ਬਹੁਤ ਹੁੰਦਾ, ਤੂੰ ਜਿਹੜਾ ਘਟਾ
ਬਹੁਤ ਹੁੰਦਾ ਪੰਜ ਗ੍ਰਾਮ, ਇਹਦਾ ਗ੍ਰਾਮ ਗ੍ਰਾਮ ਬਹੁਤ ਹੁੰਦਾ। ਤੇ ਉਹ ਕਹਿੰਦੇ ਹੁੰਦੇ ਬਿੱਟਾਂ ਮੁੱਟਾਂ ਕਿੰਨੇ ਕੀ ਹੁੰਦਾ।
ਝਾੜ ਕੇ ਦੇਦਾ ਉਹਨੂੰ।
ਬੰਨ ਲੈ ਕਾਕਾ ਕੱਪੜਾ, ਕਹਿੰਦਾ ਜੀ ਸਾਫ਼ ਲਿਆਓ ਮੈਨੂੰ, ਮੈਂ ਕਹਿੰਦਾ ਸਾਫ਼ ਕੱਪੜਾ ਲਿਆਓ। ਹਲੋ। ਤੇ ਅਗਲੀ ਕਾਰਵਾਈ ਲਈ ਜਿਹੜੀ ਇਹਨਾਂ ਨੂੰ ਪੁਲਿਸ ਹੈ, ਕਨਾਲ ਕਲੋਨੀ ਦੀ ਪੁਲਿਸ ਨਾਲ ਹੈ, ਅਗਲੀ ਕਾਰਵਾਈ ਲਈ ਲਿਆਇਆ ਜਾਊਗਾ। ਹੁਣ ਐਸਐਸਪੀ ਸਾਹਿਬ ਨੇ ਹੁਣੀ ਕਾਨਫਰੰਸ ਕੀਤੀ ਸੀ ਲਾਈਵ, ਜਿਹੜਾ ਤੁਸੀਂ ਦੇਖਿਆ ਸਾਰਾ, ਸਾਰੀ ਡਿਟੇਲ ਤੁਸੀਂ ਦੇਖ ਹੀ ਲਈ ਹੈ। ਇਸ ਇਹ ਤਿੰਨ ਬੰਦੇ ਸੀਗੇ ਜਿਹੜੇ ਪੁਲਿਸ ਨੇ ਕਾਬੂ ਕੀਤੇ ਆ। ਇੱਕ ਕਿਲੋ ਪੰਜ ਗ੍ਰਾਮ ਚਿੱਟਾ ਸੀਗਾ, ਆਪਾਂ ਟਾਈਟਲ ਵੀ ਚੇਂਜ ਕਰ ਦਾਂਗੇ, ਇੱਕ ਕਿਲੋ ਲਿਖਿਆ ਜੀ, ਕਿਲੋ ਇੱਕ ਕਿਲੋ ਤੋਂ ਪੰਜ ਗ੍ਰਾਮ ਉੱਤੇ ਹੈ। ਕਰ ਲਓ ਗੱਲ ਬਾਹਰ, ਇਹਨੂੰ ਦਿਖਾਈਏ। ਚਿੱਟੇ ਦਾ ਦੋਸਤੋ ਜਿਹੜਾ ਕਾਰੋਬਾਰ ਆ ਪੰਜਾਬ ਦੇ ਵਿੱਚ ਕਿ ਬਹੁਤ ਹੀ ਜ਼ਿਆਦਾ ਵੱਧ ਗਿਆ। ਇਹ 'ਤੇ ਕਾਬੂ ਪਾਉਣ ਦੇ ਲਈ ਸਾਨੂੰ ਸਾਰਿਆਂ ਨੂੰ ਇਕੱਠੇ ਹੋਣਾ ਪਊਗਾ, ਪੁਲਿਸ ਨੂੰ ਅਤੇ ਲੋਕਾਂ ਨੂੰ, ਸਮਾਜ ਸੇਵੀਆਂ ਨੂੰ, ਮੀਡੀਆ ਨੂੰ, ਸਾਰਿਆਂ ਨੂੰ ਇਕੱਠੇ ਹੋ ਕੇ ਹੰਭਲਾ ਮਾਰਨਾ ਪਊ ਕਿ ਆਪਾਂ ਜਿਹੜਾ ਚਿੱਟੇ ਦਾ ਇਹ ਕਾਲੋ ਕਾਰੋਬਾਰ ਹੈ, ਪੰਜਾਬ ਨੂੰ ਜਿਹੜਾ ਖਤਮ ਕਰ ਰਿਹਾ, ਤਾਂ ਇਹਦੇ ਖਿਲਾਫ ਸਾਰਿਆਂ ਨੂੰ ਇਕੱਠੇ ਨੂੰ ਆਵਾਜ਼ ਚੱਕਣੀ ਪਊਗੀ। ਇਕੱਲੀ ਪੁਲਿਸ ਨਹੀਂ ਅਤੇ ਇਕੱਲੇ ਲੋਕ ਨਹੀਂ, ਇਕੱਲੇ ਜਾਂ ਫਿਰ ਕੋਈ ਮੀਡੀਆ ਨਹੀਂ ਕੁਛ ਕਰ ਸਕਦੀ। ਇਹ ਸਾਰਿਆਂ ਨੂੰ ਇਕੱਠੇ ਹੋ ਕੇ ਉਹ ਸੋਲਰ ਤੇ ਚੱਲੀ ਜਾਂਦਾ।
ਤਾਂ ਕਨਾਲ ਕਲੋਨੀ ਦੀ ਪੁਲਿਸ ਹੈ ਜਿਨ੍ਹਾਂ ਨੇ ਕਿ ਇਸ ਟੀਮ ਸਾਰੀ ਨੇ ਇਕੱਠੇ ਹੋ ਕੇ ਨਸ਼ੇ ਦੇ ਖਿਲਾਫ ਜਿਹੜੀ ਮੁਹਿੰਮ ਚੱਲੀ ਹੋਈ ਹੈ ਪੰਜਾਬ ਸਰਕਾਰ ਵੱਲੋਂ, ਤੇ ਡੀਜੀਪੀ ਸਾਹਿਬ ਦੇ ਵੱਲੋਂ ਆਦੇਸ਼ ਨੇ ਕਿ ਜਗ੍ਹਾ ਜਗ੍ਹਾ ਮੁਹੱਲੇ ਮੁਹੱਲੇ 'ਚ ਜਾ ਕੇ ਜਾਗਰੂਕ ਕੀਤਾ ਜਾਵੇ ਤੇ ਉਹਦੇ ਡੇਲੀ ਲਗਾਤਾਰ ਜਿਹੜੇ ਹੈ ਸੈਮੀਨਾਰ ਲੱਗ ਰਿਹਾ, ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਇਸ ਬਾਰੇ, ਚਿੱਟੇ ਦੇ ਖਿਲਾਫ ਕਿਵੇਂ ਜੰਗ ਲੜੀ ਜਾ ਸਕਦੀ ਹੈ, ਕਿਵੇਂ ਲੜਾਈ ਲੜੀ ਜਾ ਸਕਦੀ ਹੈ। ਤਾਂ ਉਹਦੇ ਵਿੱਚ ਇੱਕ ਵੱਡੀ ਕਾਮਯਾਬੀ ਮਿਲੀ ਹੈ। ਇਸ ਇਨਫੋਰਮੇਸ਼ਨ ਦੇ ਆਧਾਰ ਤੇ ਪੁਲਿਸ ਨੇ ਜਿਹੜਾ ਇਹਨਾਂ ਨੂੰ ਫੜਿਆ ਗਾ। ਇਨਫੋਰਮੇਸ਼ਨ ਦੇ ਬਾਰੇ ਤੁਹਾਨੂੰ ਦੱਸ ਦਈਏ ਕਿ ਇਨਫੋਰਮੇਸ਼ਨ ਦੇਣ ਵਾਲੇ ਦਾ ਨਾਮ ਗੁਪਤ ਰੱਖਿਆ ਜਾਂਦਾ। ਕੋਈ ਵੀ ਇਨਫੋਰਮੇਸ਼ਨ ਤੁਹਾਨੂੰ ਮਿਲਦੀ ਹੈ ਕਿਸੇ ਨਸ਼ੇ ਦੇ ਖਿਲਾਫ ਜਾਂ ਤਾਂ ਉਹਦਾ ਨਾਮ ਗੁਪਤ ਰੱਖਿਆ ਜਾਂਦਾ। ਬਿਲਕੁਲ ਪੁਲਿਸ ਦਾ ਇੱਕ ਨੰਬਰ ਹੈ ਟੋਲ ਫ੍ਰੀ, ਉਸ 'ਤੇ ਕਾਲ ਕਰਕੇ ਤੁਸੀਂ ਕਦੇ ਵੀ ਕੋਈ ਸੂਚਨਾ ਦੇ ਸਕਦੇ ਹੋ ਅਤੇ ਇਸ ਮੁਹਿੰਮ ਦੇ ਵਿੱਚ ਤੁਸੀਂ ਵੀ ਸ਼ਾਮਲ ਹੋ ਸਕਦੇ ਹੋ, ਕਿਉਂਕਿ ਜਿਹੜੀ ਪੰਜਾਬ ਨੂੰ ਬਚਾਉਣ ਦੇ ਲਈ ਇਹ ਬਹੁਤ ਜ਼ਰੂਰੀ ਹੈ ਕਿ ਸਾਨੂੰ ਸਾਰਿਆਂ ਨੂੰ ਇਕਜੁੱਟ ਹੋਣਾ ਪਊਗਾ ਇਸ। ਤਾਂ ਆ ਰਹੇ ਸੀ ਹੋਰ ਆ ਰਹੇ ਸੀ, ਵੇਟ ਕਰ ਰਹੇ ਸੀ?
ਉਹ ਆ ਐਸ
ਅੱਛਾ, ਐਸ ਐਚ ਓ ਸਾਹਿਬ ਆ ਰਹੇ ਆ, ਠੀਕ ਹੈ।
ਕਿੰਗ।
ਤੇ ਇਹਨਾਂ ਨੂੰ ਪੂਰੀ ਐਸ ਐਚ ਓ ਸਾਹਿਬ ਵੀ ਵੇਟ ਕਰ ਰਹੇ ਆ ਕਿ ਬਾਹਰ ਕੱਢ ਕੇ ਇਹਨਾਂ ਨੂੰ ਥੋੜ੍ਹਾ।
ਪੁਲਿਸ ਨੂੰ ਵੱਡੀ ਸਫਲਤਾ ਪ੍ਰਾਪਤ
ਤਾਂ ਦੋਸਤੋ, ਇਹ ਬਹੁਤ ਵੱਡਾ ਵੱਡੀ ਕਾਮਯਾਬੀ, ਕਿਲੋ ਇੱਕ ਕਿਲੋ ਚਿੱਟਾ ਜਿਹੜਾ ਹੈਗਾ ਇਕੱਠੇ ਦੀ ਰਿਕਵਰੀ ਹੋਈ ਹੈ ਤੇ ਤਿੰਨ ਵਿਅਕਤੀ।
ਨਸ਼ੀਲੇ ਪਦਾਰਥ ਜਿਹੜੇ ਵੇਚਦੇ ਸੀ।
ਓਏ ਮੈਂ ਨਹੀਂ ਹੈਗਾ।
ਫਿਰ ਮੂਹਰੇ ਕਿਉਂ ਆਇਆ ਤੂੰ? ਮੈਂ ਬੋਲਿਆ ਤੂੰ ਮੂਹਰੇ, ਮੂੰਹ ਤਾਂ ਬੰਨ ਲਾ ਘੱਟੋ ਘੱਟ, ਹੈ ਮੂੰਹ ਤਾਂ ਕਵਰ ਕਰ ਲੈ। ਤਾਂ ਇੱਕ ਕਿਲੋ ਚਿੱਟੇ ਦੀ ਜਿਹੜੀ ਰਿਕਵਰੀ ਹੈ, ਬਹੁਤ ਵੱਡੀ ਰਿਕਵਰੀ, ਹੈਵੀ ਰਿਕਵਰੀ ਜਿਹੜੀ ਹੈ ਉਹ ਉਹਦੇ ਵਿੱਚ ਕਾਮਯਾਬੀ ਮਿਲੀ ਹੈ ਬਠਿੰਡਾ ਪੁਲਿਸ ਨੂੰ। ਤਾਂ ਐਸਐਸਪੀ ਸਾਹਿਬ ਵੱਲੋਂ ਹੁਣੇ ਕਾਨਫਰੰਸ ਕਰਕੇ ਇਸ ਦੀ ਤਮਾਮ ਜਾਣਕਾਰੀ ਤੁਸੀਂ ਹੁਣੇ ਲਾਈਵ ਦੇ ਵਿੱਚ ਦੇਖਿਆ ਉਹ ਦਿੱਤੀ ਗਈ ਹੈ।
ਕਿਸੇ ਵੀ ਪ੍ਰਕਾਰ ਦਾ ਕੋਈ ਨਸ਼ਾ ਵੇਚਦਾ
ਦੋਸਤੋ, ਬਾਰ-ਬਾਰ ਇਹੀ ਬੇਨਤੀ ਹੈ ਕਿ ਕਿਸੇ ਨੂੰ ਕੋਈ ਕਿਸੇ ਨਸ਼ੇ ਦੀ ਸਪਲਾਈ ਬਾਰੇ ਜਾਂ ਕਿਸੇ ਆਸੇ-ਪਾਸੇ ਕਿਤੇ ਨਸ਼ਾ ਵਿਕਦਾ ਉਹਦੇ ਬਾਰੇ ਸੂਚਨਾ ਪੁਲਿਸ ਦੇ ਟੋਲ ਫ੍ਰੀ ਨੰਬਰ 'ਤੇ ਜ਼ਰੂਰ ਦਿਓ ਅਤੇ ਇਸ ਮੁਹਿੰਮ 'ਚ ਸ਼ਾਮਲ ਹੋਵੋ।
ਵਾਸੀਆਂ ਨੂੰ ਸੇਵਨ
ਪੰਜਾਬ ਬਚਾਓ ਨਸ਼ਾ ਭਜਾਓ ਪੰਜਾਬ ਬਚਾਓ ਦੇ ਮੁਹਿੰਮ ਦੇ ਵਿੱਚ ਤੁਸੀਂ ਜ਼ਰੂਰ ਸ਼ਾਮਲ ਹੋਵੋ। ਤਾਂ ਟੋਲ ਫ੍ਰੀ ਨੰਬਰ ਜਿਹੜਾ ਹੈਗਾ ਅਸੀਂ ਇਹਦੇ ਟਾਈਟਲ ਦੇ ਵਿੱਚ, ਡਿਸਕ੍ਰਿਪਸ਼ਨ ਦੇ ਵਿੱਚ ਅਸੀਂ ਮੈਂਸ਼ਨ ਕਰ ਦਾਂਗੇ। ਉਸ ਨੰਬਰ 'ਤੇ ਤੁਸੀਂ ਕਾਲ ਕਰਕੇ ਜਾਂ ਮੈਸੇਜ ਕਰਕੇ ਚਿੱਟੇ ਬਾਰੇ ਜਾਂ ਨਸ਼ੇ ਬਾਰੇ ਕੋਈ ਇਨਫੋਰਮੇਸ਼ਨ ਦੇ ਸਕਦੇ ਹੋ ਪੁਲਿਸ ਨੂੰ। ਤੁਹਾਡਾ ਨਾਮ ਬਿਲਕੁਲ ਗੁਪਤ ਰੱਖਿਆ ਜਾਊਗਾ। ਤਾਂ ਅੱਜ ਜਿਹੜੀ ਮੁਹਿੰਮ ਚਲਾਈ ਹੋਈ ਹੈ ਪੰਜਾਬ ਪੁਲਿਸ ਵੱਲੋਂ ਨਸ਼ੇ ਦੇ ਖਿਲਾਫ, ਰੋਜ਼ਾਨਾ ਸੈਮੀਨਾਰ ਵੀ ਮੁਹੱਲੇ ਮੁਹੱਲੇ ਵਿੱਚ ਨੁੱਕੜ ਮੀਟਿੰਗਾਂ ਕੀਤੀਆਂ ਜਾ ਰਹੀਆਂ, ਤਾਂ ਉਹਦੇ ਵਿੱਚ ਲੋਕਾਂ ਨੂੰ ਜਾ ਕੇ ਜਾਗਰੂਕ ਕੀਤਾ ਜਾ ਰਿਹਾ। ਅੱਛਾ ਸਾਹਿਬ ਆ ਗਏ। ਤਾਂ ਉਹਦੇ ਵਿੱਚ ਇੱਕ ਕਾਮਯਾਬੀ ਮਿਲੀ ਹੈ ਪੁਲਿਸ ਨੂੰ।
ਬੁਲਾ ਲਓ ਯਾਰ ਸਰ ਨੂੰ।
ਆ ਗਏ ਸਰ, ਮੈਨੂੰ ਐਸਐਚਓ ਸਾਹਿਬ ਆ ਗਏ ਨਾ ਉੱਪਰ ਨੇ।
ਹੋਰ ਕਿਉਂਕਿ ਅੱਗੇ ਹੋਰ ਖਬਰ ਜਾਣਾ ਅਸੀਂ।
ਤਾਂ ਕਿਉਂਕਿ ਚਿੱਟਾ ਜਿਹੜਾ ਹੈ ਬਹੁਤ ਹੀ ਛੋਟੀ ਫਾਰਮ ਦੇ ਵਿੱਚ, ਕੁੜੀਆਂ ਦੇ ਵਿੱਚ, ਛੋਟੀਆਂ ਦੇ ਵਿੱਚ
ਬੜੀ ਮਾਈਕ ਲਾਇਆ ਕਰ।
ਵੇਚਿਆ ਜਾਂਦਾ ਹੈ ਤੇ ਸਪਲਾਈ ਕੀਤਾ ਜਾਂਦਾ ਤੇ ਬੜਾ ਮੁਸ਼ਕਲ ਹੋ ਜਾਂਦਾ ਪੁਲਿਸ ਨੂੰ ਇਹ ਲੱਭਣਾ, ਕਿਉਂਕਿ ਤਾਂ ਪਰ ਅੱਜ ਜਿਹੜਾ ਇਹ ਇਕੱਠੀ ਖੇਪ ਨਸ਼ੇ ਦੀ ਕਹਿ ਸਕਦੇ ਹਾਂ, ਇੱਕ ਕਿਲੋ ਚਿੱਟੇ ਦੀ ਕਾਮਯਾਬੀ ਜਿਹੜੀ ਹੈ ਬਹੁਤ ਵੱਡੀ ਕਾਮਯਾਬੀ ਹੈ ਪੁਲਿਸ ਪੁਲਿਸ ਨੂੰ ਮਿਲੀ ਆ। ਬਠਿੰਡਾ ਪੁਲਿਸ ਇਹਦੇ ਵਧਾਈ ਦਾ ਪਾਤਰ ਹੈ ਕਿ ਇਸ ਵੱਡੀ ਕਾਮਯਾਬੀ ਹਾਸਲ ਕੀਤੀ ਹੈ। ਕੋਈ ਕੋਈ ਹੋਰ ਨਹੀਂ ਹੋਊਗਾ। ਤਾਂ ਦੇਖ ਸਕਦੇ ਹੋ ਕਿ ਕਨਾਲ ਪੁਲਿਸ, ਬਠਿੰਡਾ ਦੀ ਕਨਾਲ ਥਾਣਾ ਪੁਲਿਸ, ਲੈਣੋਂ ਪਾਰ ਥਾਣਾ, ਤਾਂ ਪੁਲਿਸ ਨੂੰ ਇਸ ਕਾਮਯਾਬੀ ਦੇ ਲਈ ਅਸੀਂ ਵਧਾਈ ਦਿੰਦੇ ਹਾਂ। ਤੇ ਲਗਾਤਾਰ ਨਾਕਾਬੰਦੀ ਕਰਕੇ ਪੁਲਿਸ ਜਿਹੜੇ ਹੈਗੇ ਨਸ਼ਾ ਸਪਲਾਈ ਦੀ ਚੇਨ ਹੈ ਉਹਨੂੰ ਤੋੜਨ ਦੀ ਕੋਸ਼ਿਸ਼ ਦੇ ਵਿੱਚ ਲੱਗੀ ਹੋਈ ਹੈ ਤੇ ਲੋਕਾਂ ਦਾ ਵੀ ਇਹਦੇ ਵਿੱਚ ਜ਼ਰੂਰ ਸਾਥ ਹੋਣਾ ਚਾਹੀਦਾ। ਬਲਕਰਨ ਘੁੰਮਣ ਜੀ ਕਮੈਂਟ ਕਰ ਰਹੇ ਆ, ਬੱਲੇ, ਬਿਲਕੁਲ ਜੀ, ਹਾਂਜੀ, ਬੱਲੇ ਬੱਲੇ। ਇਸੇ ਤਰ੍ਹਾਂ ਜੇ ਨਸ਼ੇ ਦੇ ਖਿਲਾਫ ਚੱਲਦਾ ਰਿਹਾ ਨਸ਼ਾ, ਇਸੇ ਤਰ੍ਹਾਂ ਚੇਨ ਬ੍ਰੇਕ ਹੁੰਦੀ ਰਹੀ ਤਾਂ ਬੱਲੇ ਬੱਲੇ ਜ਼ਰੂਰ ਹੈ। ਤੇ ਬਠਿੰਡਾ ਦੀ ਪੁਲਿਸ ਦਾ ਅਸੀਂ ਹਾਂ
ਉਹ ਪੂਰਾ ਤਿਆਰ ਹੋ ਗਿਆ, ਪੰਜ ਤੇਲ ਤੂਲ ਲਾ ਕੇ ਫੁੱਟਾ ਰਿਹਾ।
ਲਾਈਵ ਚੱਲਣਾ। ਤਾਂ ਆ ਗਿਆ ਐਸਐਚਓ ਸਾਹਿਬ, ਐਸਐਚਓ ਸਾਹਿਬ ਆਏ ਨਹੀਂ ਜੀ। ਤੇ ਬਠਿੰਡਾ ਦੇ ਐਸਐਸਪੀ ਸਾਹਿਬ ਨੇ ਹੁਣੇ ਕਾਨਫਰੰਸ ਕੀਤੀ ਹੈ, ਤਾਂ ਐਸਐਚਓ ਸਾਹਿਬ ਆ ਗਿਆ, ਤਾਂ ਹੁਣ ਇਹਨੂੰ ਅਗਲੀ ਕਾਰਵਾਈ ਲਈ ਪੇਸ਼ ਕਰਨ ਦੇ ਲਈ ਲਿਜਾਇਆ ਜਾਊਗਾ। ਜਿਹੜੇ ਆ ਲਓ ਜੀ, ਆ ਜਾਓ। ਨਾਮ ਕੀ ਐਸਐਚਓ ਸਾਹਿਬ ਦਾ? ਚਲੋ
ਹੱਥ ਖੜੀ ਪੁੱਛੋ ਪਹਿਲਾਂ, ਲਗਾਣੀ ਹੈ ਪਤਾ ਨਹੀਂ ਲੱਗਣੀ।
ਲੱਗੀ ਰਹਿਣ ਦਿਓ, ਇਹ ਜਿਹੇ ਬੰਦੇ ਹੱਥਕੜੀਆਂ ਸੀ, ਠੀਕ ਆ।
ਹੱਥ ਪਿੱਛੇ ਕਰ।
ਐਸਐਚਓ ਹਰਜੀਵਨ ਸਿੰਘ ਜੀ ਤੇ ਉਹਨਾਂ ਦੀ ਟੀਮ, ਜਿਨ੍ਹਾਂ ਨੇ ਇਹ ਕਾਮਯਾਬੀ ਹਾਸਲ ਕੀਤੀ ਹੈ।
ਨਾ ਹੀ ਚਲਾਈ।
ਇਹਦੇ ਨਾਲ ਹੀ
ਡੱਬੇ ਡੱਬੇ ਕਿੱਥੇ?
ਆਹ ਡੱਬੇ ਹੱਥ ਆ ਜਿਹੜਾ ਸੀਲ ਕਰਕੇ ਜ਼ਬਤ ਕੀਤਾ ਗਿਆ ਨਸ਼ਾ।
ਉਹ
ਆ ਬਠਿੰਡਾ ਸਾਰਾ ਮੀਡੀਆ ਤੇ ਆ ਗੋਬਿੰਦ ਸੈਣੀ ਜੀ। ਤੇ ਆਹ ਜਿਹੜੀ ਰਿਕਵਰੀ ਹੈ ਵੱਡੀ, ਨੂੰ ਕਲੋਜ਼ ਕਰਕੇ ਦਿਖਾ ਦਿੰਦੇ ਆ। ਇੱਕ ਇਹ ਹੈ ਤੇ ਇੱਕ ਆਹ ਡੱਬਾ, ਇੱਕ ਕਿਲੋ ਚਿੱਟਾ ਦੋਸਤੋ। ਕਿੱਥੇ ਕਿੱਥੇ ਸਪਲਾਈ ਹੋਣਾ ਸੀ, ਕਿੰਨੇ ਘਰ ਖਰਾਬ ਕਰਨੇ ਸੀ ਇਸ ਚਿੱਟੇ ਨੇ, ਕਿੱਡੇ ਵੱਡੀ ਮਾਤਰਾ ਦੇ ਵਿੱਚ ਨਸ਼ਾ ਕਿੱਥੇ ਕਿੱਥੇ ਸਪਲਾਈ ਹੋਣਾ ਸੀ। ਕਹਿੰਦੇ ਚਿੱਟੇ ਦੀ ਛੋਟੀ ਇੱਕ ਪੁੜੀ ਹੈ, ਇੱਕ ਬਰਬਾਦੀ ਦਾ ਘਰ ਹੁੰਦੀ ਹੈ। ਤੇ ਇਹ ਦੇਖੋ, ਇੱਕ ਕਿੱਲੋ ਚਿੱਟਾ ਸੀਗਾ, ਇਹ ਕਿੱਥੇ ਕਿੱਥੇ ਜਾਣਾ ਸੀ, ਕਿੱਥੇ ਕਿੱਥੇ ਸਪਲਾਈ ਹੋਣਾ ਸੀ ਤੇ ਕਿੰਨੇ ਘਰਾਂ ਨੂੰ ਇਹਨੇ ਖਰਾਬ ਬਰਬਾਦ ਕਰਨਾ ਸੀਗਾ। ਇਹ ਤਿੰਨ ਜਿਹੜੇ
आपको
ਕਾਬੂ ਕੀਤੇ ਗਏ ਆ ਬਠਿੰਡਾ ਪੁਲਿਸ ਵੱਲੋਂ।
जो कि ये जो उसकी
ਤਾਂ ਇਹਨਾਂ ਨੂੰ ਫੜ ਕੇ ਬਹੁਤ ਵੱਡੀ ਕਾਮਯਾਬੀ, ਬਹੁਤ ਵੱਡੀ ਖੇਪ ਮਿਲੀ ਹੈ ਚਿੱਟੇ ਦੀ।
दिखा रहे हैं, जो आप
ਤੇ ਇਸ ਦੇ ਲਈ ਜਿਹੜੇ ਬਠਿੰਡਾ ਦੀ ਪੁਲਿਸ ਹੈ, ਉਹਦੀ ਨਿਰੰਤਰ ਰੋਜ਼ ਰੋਜ਼ਾਨਾ ਜਿਹੜੇ ਆ ਚਿੱਟਾ ਦੇ ਖਿਲਾਫ ਮੁਹਿੰਮ ਚਲਾਈ ਗਈ ਆ, ਪੂਰੇ ਪੰਜਾਬ ਦੇ ਵਿੱਚ ਚਲਾਈ ਗਈ ਹੈ। ਪਰ
जो आप देख रहे हैं लाइव तस्वीरों में,
ਆ ਜਾਓ, ਸੀਕੇ ਦੀ ਟੀ-ਸ਼ਰਟ ਪਾ ਰੱਖਿਆ ਮੁੰਡੇ ਨੇ।
जो कि आप देख रहे हैं, जो कि आपको और पैसे के लिए जो
ਚਲੋ ਜੀ, ਹੁਣ ਇਹਨਾਂ ਨੂੰ ਅਗਲੀ ਕਾਰਵਾਈ ਲਈ ਜਿਹੜਾ ਉਹ ਕਨਾਲ ਥਾਣੇ ਦੀ ਪੁਲਿਸ ਵੱਲੋਂ ਅੱਗੇ ਲਿਜਾਇਆ ਜਾਊਗਾ। ਆਹ ਮੁੰਡੇ ਜਿਹੜੇ ਨਸ਼ੇ ਤਸਕਰ, ਨਸ਼ਾ ਤਸਕਰਾਂ ਦੇ ਖਿਲਾਫ ਇੱਕ ਵੱਡੀ ਕਾਮਯਾਬੀ ਬਠਿੰਡਾ ਪੁਲਿਸ ਨੂੰ। ਸ਼ੰਟੀ ਗੋਇਲ ਜੀ ਕਹਿੰਦੇ ਫੇਸ ਓਪਨ ਕਰੋ। ਸ਼ੰਟੀ ਜੀ, ਫੇਸ ਓਪਨ ਸੁਪਰੀਮ ਕੋਰਟ ਦੀਆਂ ਗਾਈਡਲਾਈਨਸ ਹੈ, ਜਦੋਂ ਤੱਕ ਜੱਜ ਸਾਹਿਬ ਫੈਸਲਾ ਨਹੀਂ ਦਿੰਦੇ ਕੋਰਟ ਵਿੱਚ, ਅਦਾਲਤ ਵਿੱਚ। ਆ ਜਾ ਮੂਹਰੇ ਆ ਜਾ। ਅਦਾਲਤ ਵਿੱਚ ਜਦੋਂ ਤੱਕ ਫੈਸਲਾ ਨਹੀਂ ਹੁੰਦਾ, ਇਹਨਾਂ ਨੂੰ ਦੋਸ਼ੀ ਕਰਾਰ ਨਹੀਂ ਤਾਂ ਉਦੋਂ ਤੱਕ ਫੇਸ ਜਿਹੜਾ ਹੈਗਾ ਨਹੀਂ ਦਿਖਾਇਆ ਜਾ ਸਕਦਾ। ਇਹ ਗਾਈਡਲਾਈਨਸ ਆ ਸੁਪਰੀਮ ਕੋਰਟ ਦੀਆਂ। ਤਾਂ ਆ ਕਰੰਸੀ ਨਾਲ ਨਾਲ ਹੀ ਜਿਹੜਾ ਕਿਹਦੀ ਵੱਡੀ ਖੇਪ ਤਾਂ ਬਠਿੰਡਾ ਪੁਲਿਸ ਤੇ ਉਹਨਾਂ ਨੂੰ ਬਹੁਤ ਵੱਡੀ ਕਾਮਯਾਬੀ ਹੈ ਤੇ ਵਧਾਈ ਦੇ ਪਾਤਰ ਹੈ। ਨਸ਼ੇ ਦੇ ਖਿਲਾਫ ਲਗਾਤਾਰ ਅ, ਰੋਜ਼ਾਨਾ ਸੈਮੀਨਾਰ ਵੀ ਕੀਤੇ ਆ, ਲੋਕਾਂ ਨੂੰ ਜਾਗਰੂਕ ਕੀਤਾ ਜਾਂਦਾ ਹੈ। ਉਹਦੇ ਵਿੱਚ ਤੁਸੀਂ ਸਾਰੇ ਜੁੜੋ ਜੁੜੋ ਪੁਲਿਸ ਨੂੰ। ਕਿਤੇ ਵੀ ਨਸ਼ਾ ਤੁਹਾਡੇ ਆਸੇ-ਪਾਸੇ ਵਿਕਦਾ ਹੈ, ਉਹਦੇ ਖਿਲਾਫ ਇਨਫੋਰਮੇਸ਼ਨ ਜ਼ਰੂਰ ਦਿਓ ਕਿ ਇੱਥੇ ਨਸ਼ਾ ਵਿਕਦਾ ਹੈ।
ਸਰ।
ਐਸਐਚਓ ਹਰਜੀਵਨ ਸਿੰਘ ਜੀ ਤੇ ਉਹਨਾਂ ਦੀ ਟੀਮ।
ਨਹੀਂ ਨਹੀਂ, ਅੱਜ ਨਹੀਂ, ਆਰਡਰ ਹੈ ਸੋਮਵਾਰ ਨੂੰ। ਨਹੀਂ, ਇੱਥੇ ਇਹਨਾਂ ਨੇ ਮਾਲਕਾਂ ਨੇ ਕਿਹਾ। ਨਹੀਂ ਸਰ, ਆਰਡਰ ਪਾਣੀ ਉਹ ਹਾਂ, ਉਹ ਬਾਅਦ ਚ ਦੇ ਦਾਂਗੇ ਆਰਡਰ ਤਾਂ ਕੋਈ ਫੜਾਇਆ ਹੋਇਆ ਨਹੀਂ। ਮਾਲਕਾਂ ਨੇ ਤਾਂ ਫੜਾਏ ਜੇ।
ਠੀਕ ਹੈ ਐਸਐਚਓ ਸਾਹਿਬ, ਬਹੁਤ ਵਧੀਆ ਕਾਮਯਾਬੀ ਮਿਲੀ ਆ ਵੱਡੀ, thank ਵਧਾਈ ਦਾ ਪੱਤਰ। ਦੇਖਦੇ ਰਹੋ ਤੁਹਾਡਾ ਆਪਣਾ ਚੈਨਲ Panj Pani Tv ਤੇ ਦੈਨਿਕ ਪਾਇਲਟ। ਜੈ ਹਿੰਦ, ਜੈ ਭਾਰਤ।